ਰਾਜੋਆਣਾ ਦੇ ਮਾਮਲੇ ਤੇ ਪਿੱਛੇ ਨਹੀਂ ਹਟੇਗੀ ਐਸਜੀਪੀਸੀ, ਰਹਿਮ ਦੀ ਪਟੀਸ਼ਨ ਨਹੀਂ ਲਵੇਗੀ ਵਾਪਸ। ਧਾਮੀ ਬੋਲੇ, ਅਸੀਂ ਸਰਕਾਰ ਅੱਗੇ ਨਹੀਂ ਟੇਕਾਂਗੇ ਗੋਡੇ। ਹਰਿਆਣਾ ਦੇ ਵਿੱਚ ਜਾਸੂਸੀ ਦੇ ਇਲਜ਼ਾਮਾਂ 'ਚ ਛੇ ਮੁਲਜ਼ਮ ਗ੍ਰਿਫਤਾਰ। ਪੰਜਾਬ ਤੇ ਹਰਿਆਣਾ ਤੋਂ ਹੋਈ ਗ੍ਰਿਫਤਾਰੀ। ਪਾਕਿਸਤਾਨ ਦੇ ਲਈ ਮਿਲਟਰੀ ਗਤੀਵਿਧੀਆਂ ਦੀ ਜਾਸੂਸੀ ਕਰਨ ਦੇ ਲੱਗੇ ਇਲਜ਼ਾਮ। ਪਾਕਿਸਤਾਨ ਦੇ ਲਈ ਜਾਸੂਸੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ Jyoti ਦਾ ਪੰਜ ਦਿਨ ਦਾ ਮਿਲਿਆ ਪੁਲਿਸ ਰਿਮਾਂਡ। ਹਿਸਾਰ ਦੀ ਰਹਿਣ ਵਾਲੀ ਹੈ Youtuber Jyoti. ਪਰਿਵਾਰ ਬੋਲਿਆ, ਲਾਏ ਜਾ ਰਹੇ ਨੇ ਜਾਸੂਸੀ ਵਾਲੇ ਝੂਠੇ ਇਲਜ਼ਾਮ। ਨਵਾਂ ਸ਼ਹਿਰ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਨਸ਼ੇ ਦੇ ਖਿਲਾਫ ਚੁਕਵਾਈ ਸਹੁੰ। ਸੀਐਮ ਨੇ ਪਿੰਡਾਂ ਦੇ ਸਰਪੰਚਾਂ ਤੋਂ ਮੰਗਿਆ ਸਾਥ। ਤਾਂ ਕੇਜਰੀਵਾਲ ਬੋਲੇ, ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਹਨੇਰੇ ਦੇ ਵਿੱਚ ਡੁਬੋਇਆ। ਲੁਧਿਆਣਾ 'ਚ ਮੁੜ ਚੱਲ ਸਕਦੀਆਂ ਸਿਟੀ ਬੱਸਾਂ। ਲੁਧਿਆਣਾ ਡੀਸੀ ਨੇ ਦਿੱਤੇ ਸੰਕੇਤ। ਦੋ ਹਜ਼ਾਰ ਤੇਰਾਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਖਰੀਦੀਆਂ ਬੱਸਾਂ ਬਣ ਰਹੀਆਂ ਨੇ ਕਬਾੜ। ਲੁਧਿਆਣਾ ਤੋਂ ਬਾਅਦ ਸੰਗਰੂਰ ਦੇ ਅੱਠ ਸਕੂਲਾਂ ਦੇ ਪੀਣ ਵਾਲੇ ਪਾਣੀ ਦੇ ਸੈਂਪਲ ਫੇਲ। ਉਨੱਤੀ ਪ੍ਰਾਈਵੇਟ ਤੇ ਉਨਤਾਲੀ ਸਰਕਾਰੀ ਸਕੂਲਾਂ ਦੇ ਪਾਣੀ ਦੇ ਲਏ ਗਏ ਸੀ ਸੈਂਪਲ। ਹੁਸ਼ਿਆਰਪੁਰ ਦੀ ਅਨਮੋਲਪ੍ਰੀਤ ਇਸਰੋ ਟ੍ਰੇਨਿੰਗ ਦੇ ਲਈ ਹੋਈ ਸਿਲੈਕਸ਼ਨ। ਪਰਿਵਾਰ ਤੇ ਸਕੂਲ ਦੇ ਵਿੱਚ ਖੁਸ਼ੀ ਦਾ ਮਾਹੌਲ। ਯੁਵਾ ਸਾਇੰਟਿਸਟ ਟ੍ਰੇਨਿੰਗ ਦੇ ਵਿੱਚ ਲਵੇਗੀ ਹਿੱਸਾ।
मिसाइल सौ से ज्यादा दुर्दांत आतंकवादियों को समाप्त करने के बाद जब एक भी हमला भारत को नुकसान पहुंचाने के में सफल नहीं हुआ, पाकिस्तान की सेना अभी सोचती ही थी और नौ तारीख को हमने पंद्रह जगह पर, ये भी उनके एयरबेस पर, उनकी जनता को कोई नुकसान नहीं किया। एयरबेस पर नूर खान एयरबेस, सरगोधा का स्थान, सुकुर एयरबेस, कराची में मिलेर मलीर कैंट, कई जगहों पर पंद्रह स्थानों पर उनकी क्षमता को, वायु हमला करने की क्षमता को तहस नहस करने का काम भारत की सेना के वीर जवानों ने किया। और उसने बता दिया कि आप हमारी मिसाइल्सों को नहीं रोक सकते हो। मित्रों, और आज पूरा दुनिया के लोग जब इसका एनालिसिस कर रहे हैं, भारत की सेना के सामर्थ्य को आश्चर्यचकित और आनंदित होकर देख रहे हैं। और पहली बार आजादी के बाद भारत की सेना ने सौ किलोमीटर अंदर जाकर पाकिस्तानी कैंप्स, आतंकवादियों के कैंप्स को ध्वस्त करने का काम किया। और जो डराते थे कि हमारे पास एटम बम है, उनको लगता था उनकी धमकियों से डर जाएंगे, परंतु ऐसा नहीं हुआ। हमारे वायुसेना, थल सेना, जल सेना, तीनों सेनाओं ने ईंट का जवाब पत्थर से देने का काम किया। और मित्रों, आज पूरी दुनिया हमारी सेनाओं की मारक क्षमता की सटीकता, हमारी सेना के संयम और हमारे प्रधानमंत्री नरेंद्र मोदी जी की दृढ़ राजनीतिक इच्छा शक्ति की भूरी भूरी प्रशंसा आज पूरी दुनिया कर दी है। और आज मैं इस मंच से तीनों सेना के जवानों को भारत की जनता और विशेषकर मेरे गांधीनगर लोकसभा क्षेत्र की जनता की ओर से मन पूर्वक सलाम करना चाहता हूं कि आपकी वीरता से हम सबका मस्तक गर्व से ऊंचा हो।
ਰੁਖ਼ ਕਰਾਂਗੇ ਜੈਪੁਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਕਿੱਥੇ ਕਿ ਹਿੱਟ ਐਂਡ ਰਨ ਦਾ ਮਾਮਲਾ ਸਾਹਮਣੇ ਆਇਆ। ਹੁੱਲੜਬਾਜ਼ਾਂ ਦੇ ਸੜਕ ਤੇ ਖਤਰਨਾਕ ਸਟੰਟ, ਗੱਡੀ ਦੇ ਨਾਲ ਰਾਹਗੀਰਾਂ ਨੂੰ ਬੁਰੀ ਤਰ੍ਹਾਂ ਟੱਕਰ ਮਾਰੀ ਗਈ, ਚਾਰ ਲੋਕਾਂ ਨੂੰ ਜ਼ਖਮੀ ਕਰ ਦਿੱਤਾ। ਰਾਹਗੀਰਾਂ ਨੂੰ ਜ਼ਖਮੀ ਕਰਕੇ ਹੁੱਲੜਬਾਜ਼ ਮੌਕੇ ਤੋਂ ਫਰਾਰ ਹੋ ਗਏ। ਜੈਪੁਰ ਦੀ ਅਜਮੇਰ ਰੋਡ ਦੀ ਦਰਅਸਲ ਇਹ ਵੀਡੀਓ ਹੈ, ਇਹ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਹੁੱਲੜਬਾਜ਼ਾਂ ਦੇ ਵੱਲੋਂ ਚਾਰ ਲੋਕਾਂ ਨੂੰ ਬੁਰੀ ਤਰ੍ਹਾਂ ਟੱਕਰ ਮਾਰੀ ਜਾਂਦੀ ਹੈ। ਪੂਰੀਆਂ ਤਸਵੀਰਾਂ ਜੋ ਕਿ ਆ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਸਾਫ਼ ਤੌਰ ਤੇ ਹੁੱਲੜਬਾਜ਼ੀ ਕੀਤੀ ਜਾਂਦੀ ਹੈ। ਚਾਰ ਲੋਕ ਜੋ ਕਿ ਆ ਗੱਡੀ ਦਾ ਸ਼ਿਕਾਰ ਹੁੰਦੇ ਨੇ, ਤੇਜ਼ ਰਫ਼ਤਾਰ ਦਾ ਸ਼ਿਕਾਰ ਹੁੰਦੇ ਨੇ। ਚਾਰ ਲੋਕਾਂ ਨੂੰ ਇਹਨਾਂ ਹੁੱਲੜਬਾਜ਼ਾਂ ਦੇ ਵੱਲੋਂ ਜ਼ੋਰਦਾਰ ਟੱਕਰ ਮਾਰੀ ਜਾਂਦੀ ਹੈ ਤੇ ਰਾਹਗੀਰਾਂ ਨੂੰ ਜ਼ਖਮੀ ਕਰਕੇ ਹੁੱਲੜਬਾਜ਼ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹੁੱਲੜਬਾਜ਼ਾਂ ਨੇ ਜ਼ੋਰਦਾਰ ਟੱਕਰ ਮਾਰੀ, ਪਰ ਉਸ ਤੋਂ ਬਾਅਦ ਚ ਇਹ ਵੀ ਜਾਣਨਾ ਜ਼ਰੂਰੀ ਨਹੀਂ ਸਮਝਿਆ ਕਿ ਜਿਨ੍ਹਾਂ ਲੋਕਾਂ ਨੂੰ ਟੱਕਰ ਮਾਰੀ ਉਹਨਾਂ ਦਾ ਹਾਲ ਕੀ ਹੈ, ਉਹਨਾਂ ਦੀ ਹਾਲਤ ਕਿਵੇਂ ਦੀ ਹੈ। ਉਸ ਤੋਂ ਬਾਅਦ ਚ ਹੁੱਲੜਬਾਜ਼ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਰਾਜਸਥਾਨ ਦੇ ਜੈਪੁਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਨਜ਼ਰ ਆ ਰਹੀ ਹੈ ਤੇ ਇਸ ਗੱਡੀ ਚੋਂ ਅੱਗੋਂ ਨੌਜਵਾਨ ਜਿਹੜੇ ਕਿ ਇੱਧਰ ਉੱਧਰ ਭੱਜਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੇ ਨੇ, ਜਿਹੜੇ ਕਿ ਚਾਰ ਲੋਕ ਇਸ ਗੱਡੀ ਦਾ ਸ਼ਿਕਾਰ ਹੋਏ ਨੇ। ਜੈਪੁਰ ਦੀ ਅਜਮੇਰ ਰੋਡ ਦੀ ਦਰਅਸਲ ਇਹ ਵੀਡੀਓ ਹੈ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜੈਪੁਰ ਦੇ ਵਿੱਚ ਹਿੱਟ ਐਂਡ ਰਨ ਦਾ ਇਹ ਪੂਰਾ ਮਾਮਲਾ ਸਾਹਮਣੇ ਆਇਆ। ਖੈਰ, ਹੁਣ ਵੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਹੁੱਲੜਬਾਜ਼ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਉਂਦੇ ਨੇ, ਕਦੋਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਹੁੱਲੜਬਾਜ਼ਾਂ ਦੇ ਵੱਲੋਂ ਸੜਕ ਤੇ ਲੋਕਾਂ ਦੀ ਜਾਨ ਨੂੰ ਜ਼ੋਖਮ ਦੇ ਵਿੱਚ ਪਾਇਆ ਗਿਆ, ਸ਼ਰੇਆਮ ਖਤਰਨਾਕ ਸਟੰਟ ਕੀਤੇ ਜਾਂਦੇ ਨੇ ਤੇ ਇਸ ਖਤਰਨਾਕ ਸਟੰਟ ਦੇ ਇਹਨਾਂ ਹੁੱਲੜਬਾਜ਼ਾਂ ਦੇ ਚਾਰ ਲੋਕ ਸ਼ਿਕਾਰ ਹੋਏ ਜੋ ਕਿ ਜ਼ਖਮੀ ਹੋਏ ਨੇ ਤੇ ਉਸ ਦੇ ਬਾਅਦ ਹੁੱਲੜਬਾਜ਼ ਮੌਕੇ ਤੋਂ ਫਰਾਰ ਹੋ ਗਏ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਦੇ ਵੱਲੋਂ ਅਜਿਹੇ ਹੁੱਲੜਬਾਜ਼ਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ। ਰੁਖ ਕਰਾਂਗੇ ਰਾਜੋਆਣਾ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਰਾਜੋਆਣਾ ਤੇ ਹਾਰ ਨਹੀਂ ਮੰਨੇਗੀ ਐਸਜੀਪੀਸੀ, ਸ਼੍ਰੋਮਣੀ ਕਮੇਟੀ ਦੇ ਬਿਲਕੁਲ ਸਪਸ਼ਟ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ ਸਾਬਕਾ ਜੱਜਾਂ ਤੇ ਵਕੀਲਾਂ ਦੇ ਨਾਲ ਚਰਚਾ ਕੀਤੀ ਗਈ, ਰਾਜੋਆਣਾ ਦੀ ਪਟੀਸ਼ਨ ਵਾਪਸ ਨਾ ਲੈਣ ਦਾ ਫੈਸਲਾ ਲਿਆ ਗਿਆ। ਸਾਫ਼ ਕਹਿ ਦਿੱਤਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿ ਰਾਜੋਆਣਾ ਦੀ ਪਟੀਸ਼ਨ ਵਾਪਸ ਨਹੀਂ ਲਈ ਜਾਵੇਗੀ।
ਬਾਬਾ
ਸਾਬਕਾ ਜੱਜਾਂ ਤੇ ਵਕੀਲਾਂ ਨੇ ਪਟੀਸ਼ਨ ਤੇ ਦਰਅਸਲ ਆਪਣੀਆਂ ਦਲੀਲਾਂ ਰੱਖੀਆਂ ਤੇ ਇਸ ਦੇ ਬਾਅਦ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਅਸੀਂ ਸਰਕਾਰ ਦੇ ਅੱਗੇ ਗੋਡੇ ਨਹੀਂ ਟੇਕਾਂਗੇ, ਰਾਜੋਆਣਾ ਦੇ ਮਸਲੇ ਤੇ ਲੜਾਈ ਜਾਰੀ ਰੱਖੀ ਜਾਵੇਗੀ।
ਜੂਰਿਸਟ ਵੀ ਆ, ਜੂਰਿਸਟ ਉਹਨਾਂ ਸਾਰਿਆਂ ਨੇ ਹਿੱਸਾ ਲਿਆ। ਨੂੰ ਸਰਕਾਰ ਮੂਹਰੇ ਗੋਡੇ ਟੇਕ ਕੇ ਪਟੀਸ਼ਨ ਜਿਹੜੀ ਆ ਵਾਪਸ ਨਹੀਂ ਲੈਣੀ ਚਾਹੀਦੀ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਬਲਵੰਤ ਸਿੰਘ ਰਾਜੋਆਣਾ ਦੇ ਲਈ ਦਾਖਲ ਕੀਤੀ ਗਈ ਰਹਿਮ ਪਟੀਸ਼ਨ ਨੂੰ ਨਾ ਤਾਂ ਵਾਪਸ ਲੈਣਗੇ ਅਤੇ ਨਾ ਹੀ ਸਰਕਾਰ ਦੇ ਅੱਗੇ ਗੋਡੇ ਟੇਕਣਗੇ। ਚੰਡੀਗੜ੍ਹ ਦੇ ਵਿੱਚ ਐਸਜੀਪੀਸੀ ਪ੍ਰਧਾਨ ਧਾਮੀ ਨੇ ਸਾਬਕਾ ਜੱਜਾਂ ਤੇ ਵਕੀਲਾਂ ਦੇ ਨਾਲ ਮੀਟਿੰਗ ਕੀਤੀ, ਜਿਸ ਦੇ ਵਿੱਚ ਸੂਬੇ ਦੇ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਫਾਂਸੀ ਦੀ ਸਜ਼ਾ ਭੁਗਤ ਰਹੇ ਰਾਜੋਆਣਾ ਦੇ ਮਾਮਲੇ ਤੇ ਵਿਚਾਰ ਹੋਈ ਤੇ ਫੈਸਲਾ ਲਿਆ ਗਿਆ ਕਿ ਰਾਜੋਆਣਾ ਦੇ ਲਈ ਦਾਖਲ ਕੀਤੀ ਗਈ ਰਹਿਮ ਦੀ ਪਟੀਸ਼ਨ ਨੂੰ ਵਾਪਸ ਨਹੀਂ ਲਿਆ ਜਾਵੇਗਾ।
ਸਾਰੇ ਸਿੰਘ ਭਾਵੇਂ ਤਿੰਨ ਚਾਰ ਪੰਜ ਜਿਹੜੇ ਆ ਉਹ ਰਿਲੀਜ਼ ਹੋ ਚੁੱਕੇ ਬੇਲ ਦੇ ਉੱਤੇ, ਪਰ ਉਹਦੇ ਵਿੱਚ ਭਾਈ ਜਗਤਾਰ ਸਿੰਘ ਜੀ ਹਵਾਰਾ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਇਹ ਸਾਰਿਆਂ ਕੇਸਾਂ ਦਾ ਉਹਦੇ ਵਿੱਚ ਬਰਨਰ ਆ। ਤੇ ਭਾਈ ਬਲਵੰਤ ਸਿੰਘ ਜੀ ਦਾ ਉਚੇਚੇ ਤੌਰ ਤੇ ਕਿ ਇਹ ਜਿਹੜੀ ਇਹਨਾਂ ਦੀ ਆਪਣੇ ਡੈਥ ਸੈਂਟੈਂਸ ਆ, ਇਹਨੂੰ ਕਮਿਊਟ ਕਰਕੇ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕੀਤਾ ਜਾਊਗਾ। ਸੋ ਅੱਜ ਸਾਰਿਆਂ ਵਕੀਲਾਂ ਨੇ ਆਪਣੀ ਇਹ ਰਾਏ ਦਿੱਤੀ ਆ ਕਿ ਬਿਲਕੁਲ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ, ਦੇਖਣਾ ਚਾਹੀਦਾ ਕਿ ਸਰਕਾਰ ਇਹਦੇ ਉੱਤੇ ਆਪਣਾ ਕੀ ਪੱਖ ਦਿੰਦੀ ਆ।
ਦੱਸ ਦਈਏ ਕਿ ਪੰਜ ਮਈ ਨੂੰ ਸ਼੍ਰੋਮਣੀ ਕਮੇਟੀ ਨੇ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਕੌਮ ਦੇ ਨਾਲ ਗੱਲਬਾਤ ਕਰਕੇ ਇਸ ਦੇ ਉੱਤੇ ਆਮ ਰਾਏ ਬਣਾਈ ਜਾਵੇਗੀ, ਪਟੀਸ਼ਨ ਵਾਪਸ ਲਈ ਜਾਵੇ ਜਾਂ ਨਹੀਂ। ਉਧਰ ਇਸ ਤੋਂ ਪਹਿਲਾਂ ਧਾਮੀ ਨੇ ਦੋ ਮਈ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਜਾ ਕੇ ਰਾਜੋਆਣਾ ਨਾਲ ਵੀ ਮੁਲਾਕਾਤ ਕੀਤੀ ਸੀ। ਇਸ ਦੌਰਾਨ ਰਾਜੋਆਣਾ ਨੇ ਆਪਣੀ ਪਟੀਸ਼ਨ ਤੇ ਫੈਸਲਾ ਨਾ ਕਰਵਾਏ ਜਾਣ ਨੂੰ ਲੈ ਕੇ ਰੋਸ ਜਤਾਇਆ ਸੀ।
ਜਿਹੜੀ ਪਟੀਸ਼ਨ ਵਾਪਸ ਲੈਣ ਦੀ ਗੱਲ ਆ, ਇਹਦੇ ਤੇ ਨਿਰਣਾ ਹੋਇਆ ਕਿ ਸਮੁੱਚੀ ਪੂਰੀ ਕੌਮ ਦੀ ਆਮ ਰਾਏ ਬਣਾਈ ਜਾਵੇ ਕਿ ਇਹ ਪਟੀਸ਼ਨ ਜਿਹੜੀ ਆ ਵਾਪਸ ਲੈਣੀ ਆ। ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕੀਤੀਆਂ ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੁਣ ਤੁਹਾਡੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾ ਕਹਿ ਲਈਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਕਿੰਨਾ ਕੁ ਚਿਰ, ਚੌਦਾਂ ਸਾਲ ਹੋ ਗਏ, ਤੁਸੀਂ ਇੱਕ ਪਟੀਸ਼ਨ ਤੇ ਫੈਸਲਾ ਨਹੀਂ ਕਰਵਾ ਸਕੇ।
ਜ਼ਿਕਰ ਖਾਸ ਹੈ ਕਿ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਬੰਬ ਧਮਾਕੇ ਦੇ ਵਿੱਚ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਸਣੇ ਸੋਲਾਂ ਹੋਰ ਲੋਕਾਂ ਦੀ ਮੌਤ ਹੋ ਗਈ ਸੀ। ਇਸ ਮਾਮਲੇ 'ਚ ਰਾਜੋਆਣਾ ਨੂੰ ਜੁਲਾਈ ਦੋ ਹਜ਼ਾਰ ਸੱਤ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ। ਮਾਰਚ ਦੋ ਹਜ਼ਾਰ ਬਾਰਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਰਹਿਮ ਪਟੀਸ਼ਨ ਦਾਖਲ ਕੀਤੀ, ਜਿਸ ਦੇ ਉੱਤੇ ਹੁਣ ਤੱਕ ਕੋਈ ਫੈਸਲਾ ਨਹੀਂ ਹੋ ਸਕਿਆ। ਚੰਡੀਗੜ੍ਹ ਤੋਂ ਪੰਕਜ ਕਪਾਹੀ, News18 Punjab.
ਤਾਂ ਅੱਜ ਸ਼੍ਰੋਮਣੀ ਕਮੇਟੀ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਸਾਬਕਾ ਜੱਜਾਂ ਤੇ ਵਕੀਲਾਂ ਦੇ ਨਾਲ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਤੋਂ ਬਾਅਦ ਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਬਿਲਕੁਲ ਸਪਸ਼ਟ ਕਰ ਦਿੱਤਾ ਗਿਆ ਕਿ ਰਹਿਮ ਪਟੀਸ਼ਨ ਕਿਸੇ ਵੀ ਹਾਲ ਦੇ ਵਿੱਚ ਵਾਪਸ ਨਹੀਂ ਲਈ ਜਾਵੇਗੀ, ਸਰਕਾਰ ਦੇ ਅੱਗੇ ਗੋਡੇ ਨਹੀਂ ਟੇਕੇ ਜਾਣਗੇ ਤੇ ਲੜਾਈ ਅੱਗੇ ਵੀ ਜਾਰੀ ਰੱਖੀ ਜਾਵੇਗੀ। ਦਰਅਸਲ ਰਾਜੋਆਣਾ ਦੀ ਰਹਿਮ ਪਟੀਸ਼ਨ ਲਗਾਤਾਰ ਪੈਂਡਿੰਗ ਪਈ ਹੋਈ ਹੈ, ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਮਾਮਲਾ ਚੱਲ ਰਿਹਾ, ਕੇਂਦਰ ਸਰਕਾਰ ਦੇ ਵੱਲੋਂ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ। ਤਾਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਰਸ਼ਦੀਪ ਸਿੰਘ ਕਲੇਰ ਜੁੜ ਚੁੱਕੇ ਨੇ। ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਕਲੇਰ ਸਾਹਿਬ, ਤੁਸੀਂ ਵੀ ਇਸ ਮੀਟਿੰਗ ਦਾ ਹਿੱਸਾ ਸੀ?
ਜੀ, ਮੈਂ ਜਿਹੜੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੀਟਿੰਗ ਬੁਲਾਈ ਸੀ, ਜਿੱਥੇ ਬੰਦੀ ਸਿੰਘਾਂ ਦੇ ਜਿਹੜੇ ਮਸਲੇ ਵਿਚਾਰੇ ਗਏ ਔਰ ਖਾਸ ਕਰਕੇ ਜਿਹੜੀ ਰਾਜੋਆਣਾ ਸਾਹਿਬ ਦੀ ਪਟੀਸ਼ਨ ਹੈ, ਜਿਹਦੇ ਤੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਵੀ ਆਦੇਸ਼ ਦਿੱਤਾ ਕਿ ਭਾਈ ਤੁਸੀਂ ਫੈਸਲਾ ਲਓ, ਉਹਦੇ ਤੇ ਫੈਸਲਾ ਨਹੀਂ ਲਿਆ ਜਾ ਰਿਹਾ।
ਜੀ, ਹੂੰ
ਔਰ ਪ੍ਰਧਾਨ ਮੰਤਰੀ ਦੇਸ਼ ਦੇ ਐਲਾਨ ਕਰ ਚੁੱਕੇ ਨੇ, ਤੁਹਾਨੂੰ ਯਾਦ ਹੋਵੇ ਕਿ ਸਾਢੇ ਪੰਜ ਸੌ ਸਾਲਾ ਗੁਰਪੁਰਬ ਤੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅੱਠ ਸਿੱਖ ਪ੍ਰਿਜ਼ਨਰ ਛੱਡੇ ਜਾ ਰਹੇ ਨੇ, ਜਿਹ 'ਚ ਰਾਜੋਆਣਾ ਸਾਹਿਬ ਦਾ ਵੀ ਨਾਂ ਸੀ ਕਿ ਇਹਨਾਂ ਦੀ ਜਿਹੜੀ ਡੈਥ ਹੈ ਉਹਨੂੰ ਲਾਈਫ 'ਚ ਕਮਿਊਟ ਕੀਤਾ ਜਾ ਰਿਹਾ, ਪਰ ਹਲੇ ਤੱਕ ਉਹਦੇ ਬਾਬਤ ਕੁਝ ਵੀ ਸਰਕਾਰਾਂ ਵੱਲੋਂ ਨਹੀਂ ਕੀਤਾ ਗਿਆ।
ਜੀ। ਕਲੇਰ ਸਾਹਿਬ, ਅੱਜ ਦੀ ਜੇ ਮੀਟਿੰਗ ਦੀ ਗੱਲ ਕਰੀਏ ਤਾਂ ਕਿਹੜੇ-ਕਿਹੜੇ ਸਾਬਕਾ ਜੱਜ ਜਾਂ ਵਕੀਲ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਵੇ, ਕਿਹੜੇ-ਕਿਹੜੇ ਪਹਿਲੂਆਂ ਤੋਂ ਚਰਚਾ ਕੀਤੀ ਗਈ? ਕਿਉਂਕਿ ਪਹਿਲਾਂ ਜ਼ਰੂਰ ਇਸ ਗੱਲ ਤੇ ਵੀ ਚਰਚਾ ਹੋ ਰਹੀ ਸੀ ਕਿ ਰਹਿਮ ਦੀ ਪਟੀਸ਼ਨ ਨੂੰ ਜੋ ਕਿ ਵਾਪਸ ਲੈ ਲਿਆ ਜਾਵੇ, ਪਰ ਉਹਨੇ ਸਾਫ਼ ਕਹਿ ਦਿੱਤਾ ਗਿਆ ਕਿ ਸਰਕਾਰ ਅੱਗੇ ਗੋਡੇ ਨਹੀਂ ਟੇਕੇ ਜਾਣਗੇ, ਪਟੀਸ਼ਨ ਵਾਪਸ ਨਹੀਂ ਲਈ ਜਾਵੇਗੀ।
ਦੇਖੋ, ਮੈਂ ਪਹਿਲਾਂ ਇੱਕ ਚੀਜ਼ ਬੜੀ ਸਪਸ਼ਟ ਕਰ ਦਿਆਂ ਕਿ ਇਹ ਜਿਹੜੀ ਪਟੀਸ਼ਨ ਹੈ ਇਹ ਰਾਜੋਆਣਾ ਸਾਹਿਬ ਨੇ ਨਹੀਂ ਪਾਈ, ਰਾਜੋਆਣਾ ਸਾਹਿਬ ਨੇ ਕਿਸੇ ਵੀ ਅਦਾਲਤ 'ਚ ਚਾਰਾਜੋਈ ਨਹੀਂ ਕੀਤੀ।
ਜੀ।
ਉਹਨਾਂ ਦਾ ਬੜਾ ਸਪਸ਼ਟ ਸਟੈਂਡ ਹੈ ਕਿ ਜੋ ਉਹਨਾਂ ਨੇ ਕੀਤਾ ਉਹਨਾਂ ਨੇ ਹੁਣ ਉਹ ਭੁਗਤ ਚੁੱਕੇ ਨੇ ਔਰ ਉਹਨਾਂ ਨੇ ਕਦੇ ਵੀ ਕਿਤੇ ਰਹਿਮ ਨਹੀਂ ਮੰਗਿਆ। ਇਹ ਜਿਹੜੀ ਪਟੀਸ਼ਨ ਹੈ, ਇਹ ਸਿੱਖ ਭਾਵਨਾਵਾਂ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਈ ਸੀ, ਪਰ ਹੁਣ ਰਾਜੋਆਣਾ ਸਾਹਿਬ ਚਾਹੁੰਦੇ ਨੇ ਕਿ ਬਹੁਤ ਲੰਬਾ ਸਮਾਂ ਇਹ ਮਾਮਲੇ ਸਾਰੇ ਲਟਕ ਚੁੱਕੇ ਨੇ, ਸੋ ਰਾਜੋਆਣਾ ਸਾਹਿਬ ਚਾਹੁੰਦੇ ਨੇ ਕਿ ਪਟੀਸ਼ਨ ਵਾਪਸ ਲਈ ਜਾਵੇ।
ਹੂੰ ਬਿਲਕੁਲ। ਹੂੰ
ਉਹ ਨਹੀਂ ਕੋਈ ਵੀ ਪਟੀਸ਼ਨ ਨੂੰ ਪਰਸਿਊ ਕਰਨਾ ਚਾਹੁੰਦੇ।
ਜੀ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੱਦਾਂ ਮੈਂ ਕਿਹਾ ਕਿ ਇਹ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰ ਜਾਣਨਾ ਚਾਹੁੰਦੀ ਅੱਡ ਅੱਡ ਸਿੱਖ ਜਥੇਬੰਦੀਆਂ ਦੇ, ਰਿਟਾਇਰਡ ਹਾਈ ਕੋਰਟ ਜੱਜਸ ਦੇ, ਐਡਵੋਕੇਟ ਸਾਹਿਬਾਨਾਂ ਦੇ, ਕਿ ਇਹਦੇ ਤੇ ਕੀ ਕੀਤਾ ਜਾਵੇ।
ਹੂੰ
ਸੋ ਉਹਦੇ ਤਹਿਤ ਅੱਜ ਜਿਹੜੀ ਮੀਟਿੰਗ ਸੀ ਉਹਦੇ 'ਚ ਹਾਈ ਕੋਰਟ ਦੇ ਰਿਟਾਇਰਡ ਜੱਜਾਂ ਤੋਂ ਲੈ ਕੇ ਹਾਈ ਕੋਰਟ ਦੇ ਸੀਨੀਅਰ ਐਡਵੋਕੇਟਸ ਨੇ ਜਿਹੜੇ, ਉਹ ਸਾਰੇ ਉੱਥੇ ਹਾਜ਼ਰ ਹੋਏ ਔਰ ਸਭ ਨੇ ਕੰਸੈਂਸਸ ਇਸ ਗੱਲ ਤੇ ਹੋਇਆ ਕਿ ਪਟੀਸ਼ਨ ਵਿਡਰਾਅ ਨਹੀਂ ਕਰਨੀ।
ਜੀ। ਹੂੰ
ਅਸੀਂ ਲੜਾਈ ਲੜ ਰਹੇ ਹਾਂ, ਸਾਨੂੰ ਇਹ ਲੜਾਈ ਲੜਨੀ ਚਾਹੀਦੀ ਹੈ। ਸਰਕਾਰਾਂ ਨੇ ਆਪਣਾ ਕੰਮ ਕਰਨਾ, ਪਰ ਅਸੀਂ ਲੜਾਈ ਨਹੀਂ ਛੱਡਣੀ। ਪਰ ਹਾਂ, ਅੱਜ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਨਹੀਂ ਹੋਣਾ ਚਾਹੀਦਾ।
ਜੀ ਹੂੰ
ਅਗਰ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਅਗਰ ਬਿਲਕਿਸ ਬਾਨੋ ਦੇ ਕਾਤਲ ਛੱਡੇ ਜਾ ਸਕਦੇ ਨੇ, ਫਿਰ ਬੰਦੀ ਸਿੰਘ ਜਿਹੜੇ ਆਪਣੀ ਸਜ਼ਾਵਾਂ ਤੋਂ ਦੁੱਗਣੀਆਂ ਪੂਰੀਆਂ ਕਰ ਚੁੱਕੇ ਨੇ।
ਜੀ।
ਇੱਕ ਤਾਂ ਹੁੰਦਾ ਕਿ ਸਜ਼ਾ ਕਰ
ਕਲੇਰ ਸਾਹਿਬ, ਇਸ ਦੇ ਇਸ ਦੇ ਨਾਲ ਹੀ ਜੁੜਿਆ ਸਵਾਲ ਹੈ ਕਿ ਜੋ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਪਟੀਸ਼ਨ ਵਾਪਸ ਨਹੀਂ ਲਈ ਜਾਵੇਗੀ, ਇਸ ਨੂੰ ਲੈ ਕੇ ਜੋ ਸਾਬਕਾ ਜੱਜ ਜਾਂ ਵਕੀਲ ਇਸ ਮੀਟਿੰਗ ਦਾ ਹਿੱਸਾ ਬਣੇ, ਉਹਨਾਂ ਦੇ ਵੱਲੋਂ ਕੀ ਦਲੀਲਾਂ ਦਿੱਤੀਆਂ ਗਈਆਂ? ਜੋ ਇਹ ਫੈਸਲਾ ਲਿਆ ਗਿਆ ਇਸ ਸਟੈਂਡ ਬਾਰੇ ਕੀ ਦਲੀਲਾਂ ਸਨ ਉਹਨਾਂ ਦੀਆਂ?
ਦੇਖੋ, ਸਭ ਦੀ ਉੱਥੇ ਇਹੀ ਦਲੀਲ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਿਪਰੈਜ਼ੈਂਟ ਕਰਦੀ ਹੈ, ਇਹ ਕੌਮ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜੀ।
ਸੋ ਕੌਮੀ ਹਿੱਤਾਂ ਦੇ ਲਈ ਲੜਾਈ ਜਾਰੀ ਰੱਖਣੀ ਚਾਹੀਦੀ ਹੈ ਔਰ ਪਟੀਸ਼ਨ ਵਾਪਸ ਲੈਣ ਦਾ ਮਤਲਬ ਹੋਏਗਾ ਐਗਜ਼ੀਕਿਊਸ਼ਨ ਦਾ ਰਾਹ ਸਾਫ਼ ਕਰਨਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ।
ਹੂੰ
ਔਰ ਅਸੀਂ ਹੁਣ ਅੱਗੇ ਸੋਚ ਰਹੇ ਹਾਂ ਕਿ ਕਿਸ ਤਰੀਕੇ ਦਾ ਸੰਘਰਸ਼ ਤਿੱਖਾ ਕੀਤਾ ਜਾਵੇ, ਕਿਉਂਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ, ਹਾਲਾਂਕਿ ਮੈਂ amit shah ਜੀ ਦਾ ਬਿਆਨ ਅੱਜ ਜ਼ਰੂਰ ਕੋਟ ਕਰਨਾ ਚਾਹੂੰਗਾ, ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਖੜੇ ਹੋ ਕੇ ਕਿਹਾ ਸੀ ਕਿ ਜਿਨ੍ਹਾਂ ਨੂੰ ਪਛਤਾਵਾ ਨਹੀਂ ਉਹਨਾਂ ਨੂੰ ਰਹਿਮ ਕਾਹਦਾ।
ਹੂੰ
ਸੋ ਜਿਹੜਾ ਬੰਦੀ ਸਿੰਘਾਂ ਦਾ ਮਸਲਾ ਇਹ ਰਹਿਮ ਦਾ ਮਸਲਾ ਹੈ ਹੀ ਨਹੀਂ, ਇਹ ਹਿਊਮੈਨਿਟੇਰੀਅਨ ਗਰਾਊਂਡਸ ਦਾ ਮਸਲਾ ਹੈ, ਇਹ ਸਜ਼ਾ ਪੂਰੀ ਹੋ ਚੁੱਕੀ ਹੈ।
ਜੀ। ਨਹੀਂ ਕਲੇਰ ਸਾਹਿਬ, ਕੀ ਮੰਨਿਆ ਜਾਵੇ ਕਿ ਕਾਨੂੰਨੀ ਤੌਰ ਤੇ ਪੱਖ ਜੋ ਕਿ ਮਜ਼ਬੂਤ ਨਜ਼ਰ ਆਉਂਦਾ, ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਅੱਜ ਦੀ ਮੀਟਿੰਗ ਤੋਂ ਬਾਅਦ 'ਚ ਫੈਸਲਾ ਲਿਆ ਗਿਆ? ਤੇ ਨਾਲ ਹੀ ਸਵਾਲ ਹੈ ਕਿ ਕੀ ਅਗਲਾ ਪ੍ਰੋਗਰਾਮ ਵੀ ਕੋਈ ਉਲੀਕਿਆ ਗਿਆ, ਕੋਈ ਕੇਂਦਰ ਸਰਕਾਰ ਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਜਾਵੇਗਾ ਜਾਂ ਕਿਸ ਤਰੀਕੇ ਦਾ ਅਗਲਾ ਪ੍ਰੋਗਰਾਮ ਹੋਵੇਗਾ?
ਦੇਖੋ, ਅਗਰ ਇਹ ਪਟੀਸ਼ਨ ਦਾ ਕੱਲਾ ਕਾਨੂੰਨੀ ਪੱਖ ਦੇਖੋਗੇ ਫਿਰ ਤਾਂ ਬਿਲਕੁਲ ਸਪਸ਼ਟ ਹੈ, ਪਰ ਇਹਨੂੰ ਕਾਨੂੰਨੀ ਪੱਖ ਦੇ ਤੌਰ ਤੇ ਦੇਖਿਆ ਹੀ ਨਹੀਂ ਜਾ ਰਿਹਾ, ਇਹ ਤੇ ਪੋਲੀਟੀਕਲ ਫੈਸਲਾ।
ਹੂੰ ਜੀ।
ਸਰਕਾਰਾਂ ਜਾਣ ਬੁੱਝ ਕੇ ਅੜਿੰਗ ਨੇ। ਮੈਂ ਤਾਂ ਹੀ ਤਾਂ ਪੁੱਛ ਰਿਹਾ ਕਿ ਦੱਸੋ ਦੇਸ਼ ਦਾ ਸੰਵਿਧਾਨ ਕੀ ਕਹਿੰਦਾ, ਜੇ ਕਿਸੇ ਨੇ ਕੁਝ ਕੀਤਾ, ਉਹਨੇ ਮੰਨਿਆ, ਉਹਨੇ ਭੁਗਤ ਲਿਆ, ਜਦੋਂ ਉਹਨੇ ਸਜ਼ਾ ਹੀ ਭੁਗਤ ਲਈ, ਤੁਸੀਂ ਉਹਨੂੰ ਕਿੱਦਾਂ ਜੇਲ੍ਹ 'ਚ ਰੱਖ ਸਕਦੇ ਹੋ?
ਹੂੰ
ਔਰ ਬੰਦੀ ਸਿੰਘਾਂ ਦੇ ਮਸਲੇ 'ਚ ਤਾਂ ਸਜ਼ਾ ਤੋਂ ਦੁੱਗਣੀਆਂ ਭੁਗਤ ਚੁੱਕੇ ਨੇ, ਤੀਹ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ। ਸੋ ਦੇਸ਼ ਦੇ ਸੰਵਿਧਾਨ ਮੁਤਾਬਕ ਚੱਲਣਾ, ਪ੍ਰਧਾਨ ਮੰਤਰੀ ਵੀ ਦੇਸ਼ ਦੇ ਸੰਵਿਧਾਨ ਦੀ ਸਹੁੰ ਖਾ ਕੇ ਪ੍ਰਧਾਨ ਮੰਤਰੀ ਨੇ, ਗ੍ਰਹਿ ਮੰਤਰੀ ਨੇ ਵੀ ਦੇਸ਼ ਦੇ ਸੰਵਿਧਾਨ ਦੀ ਸਹੁੰ ਖਾਧੀ ਹੈ।
ਜੀ।
ਸੋ ਜਿਹੜੀ ਚੀਜ਼ ਦੇਸ਼ ਦਾ ਸੰਵਿਧਾਨ ਕਹਿੰਦਾ, ਉਹਦੇ ਮੁਤਾਬਕ ਚੱਲੋ। ਸੋ ਨਾ ਇਹ ਰਹਿਮ ਦਾ ਮਸਲਾ, ਨਾ ਇਹ ਮਰਸੀ ਦਾ ਮਸਲਾ, ਇਹ ਸਿੰਪਲ ਇੱਕ ਹਿਊਮੈਨਿਟੇਰੀਅਨ ਗਰਾਊਂਡਸ ਦਾ ਮਸਲਾ ਹੈ ਔਰ ਜਿਨ੍ਹਾਂ ਨੇ ਸਜ਼ਾ ਭੁਗਤ ਲਈ ਹੈ ਉਹਨਾਂ ਨੂੰ ਛੱਡਣ ਦਾ ਮਸਲਾ ਹੈ।
ਠੀਕ ਹੈ,
ਸੋ ਇਹਨੂੰ ਕਾਨੂੰਨੀ ਪਹਿਲੂ ਦੇ ਨਾਲ ਨਹੀਂ ਦੇਖਿਆ ਜਾ ਰਿਹਾ।
ਠੀਕ ਹੈ ਕਲੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਦਰਅਸਲ ਅੱਜ ਐਸਜੀਪੀਸੀ ਦੀ ਸਾਬਕਾ ਜੱਜਾਂ ਤੇ ਵਕੀਲਾਂ ਦੇ ਨਾਲ ਅਹਿਮ ਮੀਟਿੰਗ ਹੁੰਦੀ ਹੈ। ਮਸਲਾ ਸੀ ਰਾਜੋਆਣਾ ਦਾ, ਤਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਬਿਲਕੁਲ ਸਾਫ਼ ਕਰ ਦਿੱਤਾ ਗਿਆ ਕਿ ਹੁਣ ਰਹਿਮ ਪਟੀਸ਼ਨ ਵਾਪਸ ਨਹੀਂ ਲਈ ਜਾਵੇਗੀ, ਸਰਕਾਰ ਦੇ ਅੱਗੇ ਗੋਡੇ ਨਹੀਂ ਟੇਕੇ ਜਾਣਗੇ ਤੇ ਅਗਲੀ ਲੜਾਈ ਇਸੇ ਤਰੀਕੇ ਦੇ ਨਾਲ ਜਾਰੀ ਰਹੇਗੀ। ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਉਹਨਾਂ ਲੋਕਾਂ ਦੀ, ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਨੇ ਕਿ ਦੇਸ਼ ਦੇ ਨਾਲ ਗੱਦਾਰੀ ਕੀਤੀ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ ਭਾਰਤੀ ਸੁਰੱਖਿਆ ਏਜੰਸੀਆਂ ਆਪਰੇਸ਼ਨ ਗਦਾਰ ਤੇ ਕੰਮ ਕਰ ਰਹੀਆਂ ਨੇ, ਜਿਸ ਦੇ ਵਿੱਚ ਪੁਲਿਸ ਨੇ ਯੂਟਿਊਬਰ ਮਹਿਲਾ ਸਮੇਤ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਪਾਕਿਸਤਾਨ ਤੇ ਆਈਐਸਆਈ ਨੂੰ ਫੌਜ ਦੀਆਂ ਗਤੀਵਿਧੀਆਂ ਦੀ ਜਾਣਕਾਰੀ ਲੀਕ ਕਰ ਰਹੇ ਸਨ।
जीरो लाइन, एक तरफ हिंदुस्तान और दूसरी तरफ पाकिस्तान का दरवाजा।
ਪਾਕਿਸਤਾਨ ਲਈ ਜਾਸੂਸੀ ਕਰਨ ਦੇ ਮਾਮਲੇ 'ਚ ਵੱਡਾ ਐਕਸ਼ਨ ਹੋਇਆ ਹੈ। ਪੁਲਿਸ ਨੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ 'ਚੋਂ ਇੱਕ ਹਰਿਆਣਾ ਦੀ Youtuber Jyoti Malhotra ਵੀ ਸ਼ਾਮਲ ਹੈ, ਜੋ ਟਰੈਵਲ ਵਿਦ ਜੋ ਨਾਮ ਤੋਂ ਇੱਕ YouTube channel ਚਲਾਉਂਦੀ ਹੈ।
जीरो लाइन, एक तरफ हिंदुस्तान और दूसरी तरफ पाकिस्तान का दरवाजा।
ਦੋ ਹਜ਼ਾਰ ਤੇਈ ਦੇ ਵਿੱਚ ਇਹ ਪਾਕਿਸਤਾਨ ਗਈ ਅਤੇ ਕਈ ਆਈਐਸਆਈ ਏਜੰਟਾਂ ਦੇ ਸੰਪਰਕ 'ਚ ਆ ਗਈ। ਇਲਜ਼ਾਮ ਹੈ ਕਿ ਜੋਤੀ ਤੇਰਾਂ ਮਈ ਨੂੰ ਭਾਰਤ ਵਿੱਚੋਂ ਕੱਢੇ ਨਵੀਂ ਦਿੱਲੀ 'ਚ ਪਾਕ ਹਾਈ ਕਮਿਸ਼ਨ 'ਚ ਤਾਇਨਾਤ ਦਾਨਿਸ਼ ਦੇ ਸੰਪਰਕ 'ਚ ਸੀ।
थर्ड मार्च है, इसमें करारदाद पाकिस्तान उन्नीस सौ चालीस में मंजूर हुई थी, जिसमें ये हाँ, नेशनल डे है ये हमारा और इस।
नेशनल डे।
ਪੁਲਿਸ ਨੇ Jyoti Malhotra ਨੂੰ ਹਿਸਾਰ ਤੋਂ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਤੇ ਪੰਜ ਦਿਨ ਦਾ ਰਿਮਾਂਡ ਹਾਸਲ ਕਰ ਲਿਆ।
रोजा है इनका, खाना खाइए आप आराम से, बहुत अच्छा लगा जी। चले।
ਇਸੇ ਤਰ੍ਹਾਂ ਕੈਥਲ 'ਚ ਪਾਕਿਸਤਾਨ ਲਈ ਜਾਸੂਸੀ ਦੇ ਇਲਜ਼ਾਮਾਂ 'ਚ ਪੱਚੀ ਸਾਲਾ ਦਵਿੰਦਰ ਸਿੰਘ ਨਾਂ ਦਾ ਨੌਜਵਾਨ ਵੀ ਗ੍ਰਿਫਤਾਰ ਕੀਤਾ ਗਿਆ, ਜੋ ਨਵੰਬਰ ਦੋ ਹਜ਼ਾਰ ਚੌਵੀ 'ਚ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਤੇ ਗਿਆ ਸੀ। ਪਾਕਿਸਤਾਨ 'ਚ ਕੁੜੀ ਨੇ ਹਨੀ ਟਰੈਪ 'ਚ ਫਸਾਇਆ, ਸੱਤ ਦਿਨ ਤੱਕ ਆਪਣੇ ਕੋਲ ਰੱਖਿਆ, ਪੈਸਿਆਂ ਤੇ ਲੜਕੀਆਂ ਦਾ ਲਾਲਚ ਦਿੱਤਾ, ਜਾਸੂਸੀ ਦੀ ਟ੍ਰੇਨਿੰਗ ਦਿੱਤੀ।
यह जासूस सोशल मीडिया पर एक पोस्ट शेयर की थी इसने हथियार के साथ, जिसके आधार पर हमारे स्पेशल डिटेक्टिव स्टाफ ने इसको हिरासत में लेकर के पूछताछ की गई और उस पूछताछ के दौरान इसने बताया कि वह पाकिस्तान गया था और वहाँ पाकिस्तान के लोगों के संपर्क में आया और उस उन लोगों के संपर्क में आने के बाद ये I S I खुफिया एजेंसी पाकिस्तान के जो उसके संपर्क में आया।
ਦਵਿੰਦਰ ਸਿੰਘ ਪਟਿਆਲਾ ਦੇ ਕਾਲਜ ਦਾ ਵਿਦਿਆਰਥੀ ਹੈ, ਜੋ ਘੋੜਸਵਾਰੀ ਦੇ ਨਾਲ-ਨਾਲ ਕਈ ਹੋਰ ਸ਼ੌਂਕ ਰੱਖਦਾ ਸੀ ਤੇ ਕਾਲਜ 'ਚ ਆਮ ਵਿਦਿਆਰਥੀਆਂ ਵਾਂਗ ਹੀ ਰਹਿੰਦਾ ਸੀ, ਪਰ ਉਸ ਦੀ ਹਾਜ਼ਰੀ ਜ਼ਰੂਰ ਘੱਟ ਸੀ।
भारत पाकिस्तान युद्ध के समय जो ऑपरेशन सिंदूर चल रहा है उसकी जानकारियाँ देता था और जिसके कारण ही इसके खिलाफ ऑफिशियल सीक्रेट एक्ट और देशद्रोह का पर्चा दर्ज करके तफ्तीश की जा रही है। ये सोशल मीडिया पर जो पोस्ट शेयर की थी उसके आधार पर इसका एड्रेस और ढूंढ करके फिर हिरासत में लिया गया।
ਹਰਿਆਣਾ ਦੇ ਨਾਲ ਨਾਲ ਅਜਿਹੀ ਕਾਰਵਾਈ ਮਲੇਰਕੋਟਲਾ ਦੇ ਵਿੱਚ ਵੀ ਕੀਤੀ ਗਈ ਹੈ, ਜਿੱਥੇ ਪੁਲਿਸ ਨੇ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ, ਜਿਸ ਦੀ ਜਾਣਕਾਰੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਦਿੱਤੀ। ਉਹਨਾਂ ਕਿਹਾ ਕਿ ਇਹ ਮੁਲਜ਼ਮ ਫੌਜ ਦੀ ਜਾਣਕਾਰੀ ਲੀਕ ਕਰਦੇ ਸੀ। ਜਾਣਕਾਰੀ ਦੇਣ ਦੇ ਬਦਲੇ ਇਹਨਾਂ ਨੂੰ ਆਨਲਾਈਨ ਪੈਸੇ ਮਿਲਦੇ ਸੀ, ਜਿਨ੍ਹਾਂ ਕੋਲੋਂ ਦੋ ਮੋਬਾਈਲ ਵੀ ਬਰਾਮਦ ਕੀਤੇ ਗਏ ਨੇ। ਇਹਨਾਂ ਚਾਰ ਮੁਲਜ਼ਮਾਂ ਦੇ ਨਾਲ ਨਾਲ ਦੋ ਹੋਰ ਮੁਲਜ਼ਮਾਂ ਨੂੰ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਕੀਤਾ ਗਿਆ। ਇੱਕ ਮੁਲਜ਼ਮ ਦੀ ਗ੍ਰਿਫਤਾਰੀ ਪਾਣੀਪਤ ਤੋਂ ਕੀਤੀ ਗਈ, ਜਦਕਿ ਦੂਜੇ ਨੂੰ ਹਰਿਆਣਾ ਦੇ ਨੂੰਹ ਤੋਂ ਕਾਬੂ ਕੀਤਾ ਗਿਆ। ਇਲਜ਼ਾਮ ਹੈ ਕਿ ਇਹ ਸਾਰੇ ਮੁਲਜ਼ਮ ਆਈਐਸਆਈ ਦੇ ਸੰਪਰਕ 'ਚ ਸੀ। Bureau report, news eighteen.
जी, अब यहाँ से जाने का समय हो गया है और दानिश को स्पेशल शुक्रिया, इन्होंने देखो सबको अटेंड कर रहे हैं, खाना भी नहीं खाया।
ਤਾਂ ਵਿਵਾਦਾਂ ਦੇ ਵਿੱਚ ਘਿਰੇ Youtuber Jyoti Malhotra ਦਾ ਇੱਕ ਵੀਡੀਓ ਸਾਹਮਣੇ ਆਇਆ। ਦਰਅਸਲ ਦਿੱਲੀ ਦੇ ਵਿੱਚ ਪਾਕਿਸਤਾਨੀ ਐਮਬੈਸੀ ਦੀ ਇੱਕ ਇਫਤਾਰ ਪਾਰਟੀ ਦੇ ਵਿੱਚ ਦਾਨਿਸ਼ ਅਯੋਤੀ ਦਾ ਸਵਾਗਤ ਕਰਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਅਯੋਤੀ ਉਸ ਦੇ ਨਾਲ ਗੱਲਬਾਤ ਕਰਦੀ ਹੋਈ ਵੀ ਵੇਖੀ ਜਾ ਸਕਦੀ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਕਈ ਵਾਰ ਤਸਵੀਰਾਂ ਨੂੰ ਸ਼ਬਦਾਂ ਦੀ ਵੀ ਜ਼ਰੂਰਤ ਨਹੀਂ ਹੁੰਦੀ, ਤਸਵੀਰਾਂ ਆਪਣੇ ਆਪ ਦੇ ਵਿੱਚ ਹੀ ਦੱਸ ਦਿੰਦੀਆਂ ਨੇ ਕਿ ਇਹਨਾਂ ਦੇ ਮਾਇਨੇ ਕੀ ਨੇ। ਦਰਅਸਲ Youtuber Jyoti Malhotra ਦਾ ਇਹ ਵੀਡੀਓ ਹੈ, ਜਿਸ ਦੇ ਵਿੱਚ ਦਿੱਲੀ ਦੇ ਵਿੱਚ ਪਾਕਿਸਤਾਨੀ ਐਮਬੈਸੀ ਦੀ ਇੱਕ ਇਫਤਾਰ ਪਾਰਟੀ ਦੇ ਵਿੱਚ ਦਾਨਿਸ਼ ਯੋਤੀ ਦਾ ਸਵਾਗਤ ਕਰਦਾ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ।
दानिश जी की बेगम वाइफ, अस्सलाम वालेकुम, कैसे हो आप? सब अच्छे से?
ਇਸ ਦੇ ਵਿੱਚ ਯੋਤੀ ਉਸ ਦੇ ਨਾਲ ਗੱਲਬਾਤ ਕਰਦੀ ਹੋਈ ਵੀ ਨਜ਼ਰ ਆ ਰਹੀ ਹੈ। ਦਰਅਸਲ ਪਿਛਲੇ ਸਾਲ ਦੇ ਅਠਾਈ ਮਾਰਚ ਦੀ ਇਹ ਵੀਡੀਓ, ਅਠਾਈ ਮਾਰਚ ਦੀਆਂ ਇਹ ਤਸਵੀਰਾਂ ਨੇ।
Republic day Pakistan और अभी जो ये पार्टी होती है इसको क्या बुलाते हैं?
अफ्तारी था क्योंकि ये रमज़ान चल रहा है तो इसलिए अफ्तार कम डिनर था, तो आप सारे दोस्तों को।
यार इतना ग्रैंड welcome. और
ਪਾਕਿਸਤਾਨ ਦੇ ਲਈ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਘਿਰੇ Jyoti Malhotra ਦਾ ਇੱਕ ਹੋਰ ਵੀਡੀਓ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਇਫਤਾਰ ਪਾਰਟੀ ਦੇ ਵਿੱਚ ਹੋਰ ਵੀ ਲੋਕਾਂ ਦੇ ਨਾਲ ਮਿਲਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਯੋਤੀ ਦੇ ਪਾਕਿਸਤਾਨ ਦੀ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਕਿੰਨੇ ਲੋਕਾਂ ਦੇ ਨਾਲ ਸੰਬੰਧ ਨੇ ਤੇ ਲਗਾਤਾਰ ਉਹਨਾਂ ਦੇ ਨਾਲ ਸੰਪਰਕ ਵਿੱਚ ਸੀ। ਇਹ ਹੌਲੀ ਹੌਲੀ ਇਹ ਤਸਵੀਰਾਂ ਤੋਂ ਸਾਫ਼ ਤੌਰ ਤੇ ਇਹ ਅੰਦਾਜ਼ਾ ਲਗਾਇਆ ਜਾ ਸਕਦਾ। ਤਾਂ ਉਸ ਤੋਂ ਬਾਅਦ ਚ ਆਖਰਕਾਰ ਪੁਲਿਸ ਦੇ ਵੱਲੋਂ ਇਹ ਐਕਸ਼ਨ ਕੀਤਾ ਜਾਂਦਾ, ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਜਾਸੂਸੀ ਦੇ ਇਲਜ਼ਾਮਾਂ ਦੀ ਹੇਠ ਹੀ ਯੋਤੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।
वॉक विद तुरना तुरना वॉक। यूट्यूबर है क्या? क्या नाम है चैनल का? अच्छा, आप कैसा लग रहा है यहाँ आके?
बहुत अच्छा लग रहा है। आप कहाँ इधर से हो, आप किधर से?
मैं हरियाणा तो हम्म तुसी
हरियाणा से, हरियाणा से। और तो थोड़े थोड़े तो मैं मैं पंजाब से पंजाब रोपड़।
कौन सी जगह? रोपड़। अच्छा, गए हो पहला पाकिस्तान?
हाँ नहीं जाना पड़ा, अभी लगा हुआ पासपोर्ट देखो।
इस बार जाओगे? इस बार मैं भी जाना, <laughs> होपफुली से वीजा मिल जाए।
China, China, great. Uh, I want to visit China, Beijing. Give me visa.
ਤਾਂ ਉੱਥੇ Jyoti Malhotra ਦੀ ਗ੍ਰਿਫਤਾਰੀ ਤੇ ਪਿਤਾ ਦਾ ਪਹਿਲਾ ਬਿਆਨ ਵੀ ਆ ਗਿਆ। Jyoti ਤੇ ਲੱਗੇ ਸਾਰੇ ਇਲਜ਼ਾਮ ਝੂਠੇ ਨੇ, ਜੋ ਕਿ Jyoti ਦੇ ਪਿਤਾ ਦੇ ਵੱਲੋਂ ਕਿਹਾ ਜਾ ਰਿਹਾ ਕਿ Jyoti ਤੇ ਲੱਗੇ ਸਾਰੇ ਇਲਜ਼ਾਮ ਝੂਠੇ ਨੇ। Jyoti ਪਰਮਿਸ਼ਨ ਤੇ ਵੀਜ਼ਾ ਲੈ ਕੇ ਪਾਕਿਸਤਾਨ ਗਈ ਸੀ, Jyoti ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਪਿਤਾ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਮੇਰੀ ਅੱਜ ਹੀ ਮੇਰੀ ਬੇਟੀ ਦੇ ਨਾਲ ਗੱਲ ਹੋਈ ਸੀ। ਤਾਂ ਪਰਿਵਾਰ ਦਾ, Jyoti ਦੇ ਪਿਤਾ ਦਾ ਵੀ ਬਿਆਨ ਸਾਹਮਣੇ ਆ ਚੁੱਕਾ ਹੈ। ਖੈਰ, ਇਹ ਇਲਜ਼ਾਮ ਝੂਠੇ ਨੇ ਜਾਂ ਸੱਚੇ ਨੇ, ਆਪਣੇ ਆਪ ਦੇ ਵਿੱਚ ਜਾਂਚ ਤੋਂ ਬਾਅਦ ਸਪਸ਼ਟ ਹੋਵੇਗਾ, ਕਿਉਂਕਿ ਪੁਲਿਸ ਦੇ ਵੱਲੋਂ ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਪੂਰੀ ਗ੍ਰਿਫਤਾਰੀ ਕੀਤੀ ਗਈ, ਜਦਕਿ ਪਿਤਾ ਦਾ ਕਹਿਣਾ ਹੈ ਕਿ Jyoti ਤੇ ਲੱਗੇ ਸਾਰੇ ਇਲਜ਼ਾਮ ਝੂਠੇ ਨੇ। Jyoti ਪਰਮਿਸ਼ਨ ਤੇ ਵੀਜ਼ਾ ਲੈ ਕੇ ਪਾਕਿਸਤਾਨ ਗਈ ਸੀ, Jyoti ਨੂੰ ਫਸਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜੋ ਪਿਤਾ ਨੇ ਇਲਜ਼ਾਮ ਲਗਾਏ ਨੇ।
मेरी बेटी को पकड़ के लेके थी वीरवार को, वीरवार को सवा नौ बजे तो छोड़ दिया।
हम्म। हम्म।
फिर शुक्रवार को तो वो अपने अभी साढ़े नौ बजे सवेरे गई स्कूटी लेके अपनी, हाँ थाने से कहीं भी गई हो, फिर उनने छोड़ा को नहीं।
हम्म। थाने में। हम्म। हम्म।
और कल रात को, कल शनिवार था ना, ना कल शुक्रवार था ना, हाँ, कल रात को दो बजे ले आए हैं वो पासपोर्ट लेने के लिए।
हम्म। अच्छा। हम्म।
पासपोर्ट लेके फिर नहीं आए।
और बेटी को?
बोल रहे थे कि तुम्हारे सारे फ़ोन फान सारा कुछ दे देंगे। एक फ़ोन पड़ा था मेरे भाई का, वो भी चक लेके। मेरे तो पहले उन्होंने कर रखा है गायब, मेरी बेटी का भी फ़ोन गायब कर रखा है।
क्यों पकड़ा, क्या बताया आपकी बेटी को?
वो तो कहते पाकिस्तान गई थी जी।
हम्म, कब गई थी आपकी बेटी?
मेरे ख्याल दो साल हो गए, मेरे ख्याल तो लड़ाई होने से पहले गई थी। इन, इन, इनकी परमिशन से गई होगी, यूँ तो कोई बंदा जा नहीं सकता।
हम्म।
इनकी परमिशन से देखे थी, पासपोर्ट बनवाया था सर, इनसे परमिशन भी दी थी। हमारे पास पुलिस वाले भी आए थे, उनने इंक्वायरी भी करी थी। पड़ोसियों का वो आधार कार्ड, वो आधार कार्ड भी दिया था, साइन भी करवा के दिए थे पुलिस वालों को। और क्या चाहिए इनको प्रूफ?
आपकी आपको पता था कि आपकी बेटी पाकिस्तान के लोगों से बात करती है किसी आपसे कभी भी?
नहीं नहीं, मेरे को नहीं पता जी।
कभी आपके साथ साझा किया हो वहाँ का एक्सपीरियंस पाकिस्तान का?
नहीं, मेरे को
मैं अगला नहीं तो बोल रहा।
हम्म।
मेरे को तो कहते दिल्ली जाना है कभी कभी पाकिस्तान। हाँ, अब के कहते पाकिस्तान जाऊंगी, जब बनवाया था इसने भी।
पुलिस पुलिस ये कह रही है कि आपकी बेटी भारत के खिलाफ पाकिस्तानियों को सूचना दे रही थी सेना की।
नहीं नहीं, नो एंट्री, ये कुछ नहीं है।
है कह रही है पुलिस, आपकी बेटी ने एफ आई आर में कहा है कि मैं पाकिस्तान के लोगों से बात करती थी।
मैं नहीं नहीं, मैं आपके घर चला गया तो आप मेरे दोस्त बन गए, तो मैं आपसे बात कर लूंगा तो क्या मैं आपसे वो कर रहा हूँ, क्या दुश्मनी होगी क्या? मैं आपको शिकायत कर रहा हूँ कि पाकिस्तान का तू है, मैं इसका बात का हूँ।
ਹੁਣ ਗੱਲ ਨਸ਼ੇ ਦੇ ਖਿਲਾਫ ਚੱਲ ਰਹੇ ਅਭਿਆਨ ਦੀ। ਹੁਸ਼ਿਆਰਪੁਰ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਨਸ਼ੇ ਦੇ ਖਿਲਾਫ ਲੋਕਾਂ ਨੂੰ ਸਹੁੰ ਚੁਕਾਈ। ਪਿੰਡ ਦੇ ਸਰਪੰਚ ਮੰਗ ਪੱਤਰ ਨਹੀਂ ਹੱਕ ਪੱਤਰ ਦੇਣ। ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਪਿੰਡ ਦੇ ਸਰਪੰਚਾਂ ਨੂੰ ਕਿਹਾ ਗਿਆ ਕਿ ਮੰਗ ਪੱਤਰ ਨਹੀਂ ਹੱਕ ਪੱਤਰ ਦਿਓ, ਤੁਸੀਂ ਨਸ਼ਾ ਖਤਮ ਕਰਨ ਦੇ ਵਿੱਚ ਮਦਦ ਕਰੋ। ਤਾਂ ਸਰਪੰਚਾਂ ਤੋਂ ਵੀ ਸਹਿਯੋਗ ਦੀ ਮੰਗ ਕੀਤੀ। ਸੀਐਮ ਨੇ ਕਿਹਾ ਕਿ ਜੋ ਤੁਸੀਂ ਕਹੋਗੇ ਉਹ ਤੁਹਾਡੇ ਲਈ ਕਰਾਂਗੇ। ਨਾਲ ਦੇ ਪਿੰਡਾਂ ਨੂੰ ਵੀ ਨਸ਼ਾ ਖਤਮ ਕਰਨ ਦੀ ਅਪੀਲ ਕਰੋ। ਸੀਐਮ ਨੇ ਕਿਹਾ ਕਿ ਪੰਜਾਬ ਵਰਗੀ ਧਰਤੀ ਕਿਸੇ ਕੋਲ ਨਹੀਂ ਹੈ। ਲੋਕਾਂ ਨੇ ਆਪਣੇ ਨਸ਼ਾ ਛੱਡਣ ਦੀਆਂ ਕਹਾਣੀਆਂ ਸੁਣਾਈਆਂ। ਨਸ਼ਾ ਪੀੜਤਾਂ ਦੀਆਂ ਗੱਲਾਂ ਸੁਣ ਕੇ ਅਸੀਂ ਸਭ ਭਾਵੁਕ ਹੋ ਗਏ। ਅਰਵਿੰਦ ਕੇਜਰੀਵਾਲ ਦੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਹਨੇਰੇ ਦੇ ਵਿੱਚ ਡੁਬੋਇਆ। ਅਰਵਿੰਦ ਕੇਜਰੀਵਾਲ ਨੇ ਪਿਛਲੀਆਂ ਸਰਕਾਰਾਂ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਈ ਨਸ਼ਾ ਮੁਕਤੀ ਕੇਂਦਰ ਖੋਲ੍ਹੇ ਗਏ ਨੇ, ਹਰ ਪਿੰਡ ਦੇ ਵਿੱਚ ਨਸ਼ਾ ਮੁਕਤੀ ਦੀ ਉਮੀਦ ਜਾਗੀ ਹੈ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਵਾਂਗੇ। ਤਾਂ ਸੀਐਮ ਮਾਨ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਵਾਂਗੇ।
ਕੱਲ ਲੰਗੜੋਆ ਪਿੰਡ ਗਏ ਸੀ, ਨਵਾਂ ਸ਼ਹਿਰ ਕੋਲੇ ਲੰਗੜੋਆ ਪਿੰਡ ਹੈ, ਤੇ ਬਾਅਦ ਚ ਲਖਨਪਾਲ, ਧਨੀ ਪਿੰਡ, ਸਮਰਾਏ, ਜੰਡਿਆਲਾ, ਚਾਰ ਪਿੰਡ ਜਲੰਧਰ ਦੇ ਵੀ ਗਏ ਸੀਗੇ। ਅੱਜ ਤੁਹਾਡੇ ਕੋਲੇ ਆਏ ਆ, ਹੁਣ ਇਸ ਤੋਂ ਬਾਅਦ ਲੁਧਿਆਣੇ ਦਾ ਇੱਕ ਪਿੰਡ ਹੈ, ਉੱਥੇ ਜਾਵਾਂਗੇ। ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਜੀ। ਹੁਣ ਤੇਰਾਂ ਹਜ਼ਾਰ ਪਿੰਡਾਂ 'ਚ ਤਾਂ ਜਾ ਨਹੀਂ ਸਕਦੇ, ਪਰ ਘੱਟੋ ਘੱਟ ਇੱਥੋਂ ਕਹਿੰਦੇ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ, ਪਰ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਹੈ। ਜੇ ਜਾਗ ਤੁਹਾਡੇ ਪਿੰਡੋਂ ਮਿਲ ਗਿਆ, ਆਲੇ ਦੁਆਲੇ ਪਿੰਡਾਂ 'ਚ ਵੀ ਆ ਨਸ਼ਾ ਮੁਕਤੀ ਦਾ ਦਹੀਂ ਜੰਮ ਜੂਗਾ। ਮੈਨੂੰ।
है। लेकिन मुझे बहुत खुशी है जिस तरह से युद्ध नशे विरुद्ध ये पूरा अभियान छेड़ा गया है और जिस तरह से नशा तस्करों के खिलाफ एक्शन लिया जा रहा है, उनके घर तोड़े जा रहे हैं, उनको गिरफ्तार किया जा रहा है, उनके खिलाफ सख्त एक्शन लिया जा रहा है। अब एक उम्मीद जागी है पूरे पंजाब के अंदर, हर गांव के अंदर अब।